ਉਹਦੇ ਅਰਥ ਵੀ ਦੱਸਦੇ ਹਨ, ਪਰ ਸਾਡੇ 'ਤੇ ਥੋੜ੍ਹਾ ਚਿਰ ਹੀ ਅਸਰ ਹੁੰਦਾ, ਅਸੀਂ ਫਿਰ ਭੁੱਲ ਜਾਂਦੇ ਹਾਂ। ਲੋਕ ਸਤ ਸੰਗਤ ਦੇ ਨਾਂ 'ਤੇ ਇਕੱਠੇ ਹੁੰਦੇ ਹਨ। ਸੱਤ ਦਾ ਮਤਲਬ ਸੱਚ, ਸੰਗਤ ਦਾ ਅਸੀਂ ਆਉਂਦੇ ਹਾਂ, ਅਸੀਂ 4-4 5-5 ਘੰਟੇ ਸਤ ਸੰਗਤ ਸੁਣਦੇ ਹਾਂ। ਕੋਈ ਕੰਮ ਨਹੀਂ ਸਮਾਰਿਆ ਜਾਂਦਾ। ਜੇ ਅਸੀਂ ਕਹਾਂਗੇ ਨਿਰਾ ਪੁਰ ਅਸੀਂ ਬਾਣੀ 'ਤੇ ਹੀ ਛੱਡ ਦਈਏ, ਬਾਣੀ ਪੜ੍ਹਾਂਗੇ, ਕੰਮ ਆਪਣੇ ਆਪ ਹੋ ਜਾਣਗੇ, ਸਾਡੇ ਕਾਰਜ ਸ਼ੁੱਧ ਹੋ ਜਾਣਗੇ। ਘਰੇ ਰਹੋ, ਤੁਸੀਂ ਲੋਕਾਂ ਦੇ ਘਰ ਮੰਗਣ ਜਾਂਦੇ ਆ, ਤੁਸੀਂ ਗ੍ਰਹਿਸਤੀਆਂ ਨੂੰ ਮਾੜਾ ਕਹਿੰਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਮੰਦਰ ਸਿੰਘ ਸਿੱਧੂ, ਸੂਬਾ ਪ੍ਰਧਾਨ ਟ੍ਰਾਇੰਗਲ ਪਾਰਟੀ ਪੰਜਾਬ, ਜਿਹੜੀ ਕਿ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ, ਹਮੇਸ਼ਾ ਹੀ ਕਿਸਾਨਾਂ ਦੀ, ਮਜ਼ਦੂਰਾਂ ਦੀ, ਛੋਟੇ ਦੁਕਾਨਦਾਰਾਂ ਦੀ ਅਤੇ ਆਮ ਲੋਕਾਂ ਦੀ ਗੱਲ ਕਰਦੀ ਹੈ। ਸਾਡਾ ਅੱਜ ਦਾ ਵਿਸ਼ਾ ਪੰਜਾਬ ਦੇ ਵਿੱਚ ਜਿੰਨੇ ਵੀ ਡੇਰੇ ਹਨ, ਧਾਰਮਿਕ ਸਥਾਨ ਹਨ, ਗੁਰਦੁਆਰੇ ਹਨ, ਕਥਾਵਾਚਕਾਂ ਦੇ ਆਪਣੇ ਜੋ ਬਣਾਏ ਹੋਏ ਹਨ, ਜਿੱਥੇ ਕਿ ਕਥਾ ਚੱਲਦੀ ਹੈ, ਲੋਕ ਇਕੱਠੇ ਹੁੰਦੇ ਹਨ। ਲੋਕ ਸਤ ਸੰਗਤ ਦੇ ਨਾਂ 'ਤੇ ਇਕੱਠੇ ਹੁੰਦੇ ਹਨ। ਸਤ ਸੰਗਤ ਕੀ ਹੈ? ਸਭ ਤੋਂ ਪਹਿਲਾਂ ਇਹਦੀ ਪਰਿਭਾਸ਼ਾ ਸਮਝਣੀ ਚਾਹੀਦੀ ਹੈ। ਸਤ ਸੰਗਤ ਦਾ ਅਸਲ ਮੀਨਿੰਗ ਕੀ ਹੈ? ਸੱਤ ਦਾ ਮਤਲਬ ਸੱਚ, ਸੰਗਤ ਦਾ ਮਤਲਬ ਸਾਥ ਸੰਗ, ਸੱਚ ਨਾਲ ਜੁੜਨਾ, ਕਿਉਂਕਿ ਪਰਮਾਤਮਾ ਹੀ ਸੱਚ ਹੈ। ਹੁਣ ਅਸੀਂ ਪਰਮਾਤਮਾ ਦੇ ਨਾਲ ਜੁੜਨਾ ਹੈ, ਜਿਹਦੇ ਵਿੱਚ ਅੱਜ ਪੰਜਾਬ ਦੇ ਵਿੱਚ ਬਹੁਤ ਸਾਰੇ ਸਤ ਸੰਗਤ ਘਰ ਬਣੇ ਹੋਏ ਹਨ, ਚਰਚਾ ਘਰ ਬਣੇ ਹੋਏ ਹਨ। ਬੱਸਾਂ 'ਤੇ, ਟਰੱਕਾਂ 'ਤੇ, ਆਪਣੇ ਵਹੀਕਲਾਂ 'ਤੇ ਲੋਕ ਸਤ ਸੰਗਤ ਦੇ ਨਾਂ 'ਤੇ ਇਕੱਠੇ ਹੁੰਦੇ ਹਨ। ਉਹਨਾਂ ਨੂੰ ਕਥਾਵਾਚਕ ਕਥਾ ਸੁਣਾਉਂਦੇ ਹਨ, ਗੁਰਬਾਣੀ ਦੇ ਅਰਥ ਕਰਦੇ ਹਨ, ਇਤਿਹਾਸ ਬਾਰੇ ਵੀ ਦੱਸਦੇ ਹਨ।
ਸਾਡਾ ਸਿਰਫ ਇਹੀ ਕਹਿਣਾ ਹੈ ਕਿ ਗੁਰੂ ਨਾਨਕ ਨੇ ਸਾਨੂੰ ਕਿਰਤ ਕਰਨਾ, ਨਾਮ ਜਪਣਾ, ਵੰਡ ਕੇ ਛਕਣਾ ਦਾ ਸਬਕ ਸਿਖਾਇਆ ਸੀ। ਅਸੀਂ ਘਰੇ ਬੈਠ ਕੇ ਵੀ ਅਸੀਂ ਗੁਰਬਾਣੀ ਪੜ੍ਹ ਸਕਦੇ ਹਾਂ। ਦੋ ਟਾਈਮ ਸ਼ਾਮ ਨੂੰ ਪੜ੍ਹੋ, ਤੁਸੀਂ ਸਵੇਰੇ 4 ਵਜੇ ਉੱਠ ਕੇ ਵੀ ਗੁਰਬਾਣੀ ਦਾ ਪਾਠ, ਪੰਜ ਬਾਣੀਆਂ ਦਾ ਪਾਠ ਕਰ ਸਕਦੇ ਹਾਂ। ਅਸੀਂ ਪਰਮਾਤਮਾ ਦੇ ਨਾਲ ਜੁੜ ਸਕਦੇ ਹਾਂ, ਸੱਚ ਦੇ ਨਾਲ ਜੁੜ ਸਕਦੇ ਹਾਂ, ਜਿਹਦੇ ਵਿੱਚ ਅੱਜ ਮਹਿੰਗਾਈ ਬਹੁਤ ਜ਼ਿਆਦਾ ਹੋ ਗਈ ਹੈ। ਅਸੀਂ ਬੱਸਾਂ 'ਤੇ, ਟਰੱਕਾਂ 'ਤੇ, ਆਪਣੇ ਵਹੀਕਲ 'ਤੇ ਅਸੀਂ ਆਉਂਦੇ ਹਾਂ, ਅਸੀਂ 4-4, 5-5 ਘੰਟੇ ਸਤ ਸੰਗਤ ਸੁਣਦੇ ਹਾਂ। ਲੰਗਰ ਪ੍ਰਸਾਦੇ, ਚਾਹ ਪਾਣੀ ਪੀ ਕੇ, ਪਕੌੜੇ ਛਕ ਕੇ, ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਕੇ ਅਸੀਂ ਵਾਪਸ ਮੁੜ ਜਾਂਦੇ ਹਾਂ। ਅਸੀਂ ਫੇਰ ਸਾਰਾ ਕੁਝ ਭੁੱਲ ਜਾਂਦੇ ਹਾਂ, ਕਿਉਂਕਿ ਗੁਰਬਾਣੀ ਭਾਵੇਂ ਕੋਈ ਕਥਾਵਾਚਕ ਸੁਣਾਉਂਦਾ, ਚਾਹੇ ਕੋਈ ਵੀ ਸਾਧੂ ਹੈ, ਸੰਤ ਹੈ, ਕੋਈ ਵੀ ਸੁਣਾਉਂਦਾ ਹੈਗਾ, ਉਹਦੇ ਵਿੱਚ ਉਹਦੇ ਅਰਥ ਵੀ ਦੱਸਦੇ ਹਨ, ਪਰ ਸਾਡੇ 'ਤੇ ਥੋੜ੍ਹਾ ਚਿਰ ਹੀ ਅਸਰ ਹੁੰਦਾ ਹੈ, ਅਸੀਂ ਫਿਰ ਭੁੱਲ ਜਾਂਦੇ ਹਾਂ। ਅਸੀਂ ਹਫ਼ਤੇ ਬਾਅਦ ਅਸੀਂ ਫੇਰ ਆਉਂਦੇ ਹਾਂ ਬੱਸਾਂ ਟਰੱਕਾਂ 'ਤੇ। ਇਹ ਸਿਲਸਿਲਾ ਬਹੁਤ ਸਮੇਂ ਦਾ ਚੱਲ ਰਿਹਾ ਹੈਗਾ। ਅਸੀਂ ਇਹੀ ਕਹਿੰਦੇ ਹਾਂ, ਗੁਰਬਾਣੀ ਪੜ੍ਹਨੀ ਹੈ, ਤੁਸੀਂ ਆਪਣੇ ਘਰੇ ਬੈਠ ਕੇ ਪੜ੍ਹੋ, ਉਹਨੂੰ ਵਿਚਾਰੋ, ਸਮਝੋ। ਗੁਰਬਾਣੀ ਸਾਨੂੰ ਅੰਦਰੋਂ ਮੈਂਟਲੀ ਮਜ਼ਬੂਤ ਕਰਦੀ ਹੈ, ਸਾਨੂੰ ਅੰਦਰੋਂ ਮਜ਼ਬੂਤ ਕਰਦੀ ਹੈ, ਸਾਡਾ ਮਨ ਮਜ਼ਬੂਤ ਕਰਦੀ ਹੈ। ਜਿਵੇਂ ਕਿ ਅਸੀਂ ਇਹ ਸੋਚਦੇ ਹਾਂ ਵੀ ਅਸੀਂ ਪਾਠ ਕਰਦੇ ਹਾਂ, ਕਈ ਵਾਰ ਤਾਂ ਅਸੀਂ ਸੁੱਖ ਲੈ 40 ਪਾਠ ਕਰਨੇ ਆ, 100 ਪਾਠ ਕਰਨੇ ਆ, ਸੁਖਮਨੀ ਸਾਹਿਬ ਦੇ ਕਰਨੇ ਆ, ਅਖੰਡ ਪਾਠ ਅਸੀਂ ਕਰਵਾਉਣਾ ਜਾਂ ਸਹਿਜ ਪਾਠ ਘਰੇ ਰਖਾਉਣਾ ਹੈਗਾ। ਇਹਦੇ ਵਿੱਚ ਅਸੀਂ ਪਾਠ ਸੁਣਦੇ ਹਾਂ, ਜਿਵੇਂ ਕਿ ਤੁਸੀਂ ਪਾਠ ਸੁਣਦੇ ਹੋ, ਬਾਣੀ ਪੜ੍ਹਦੇ ਹੋ, ਇਹਦੇ ਨਾਲ ਅੱਜ ਤੱਕ ਕੋਈ ਕੰਮ ਨਹੀਂ ਸਮਾਰਿਆ ਜਾਂਦਾ। ਜੇ ਅਸੀਂ ਕਹਾਂਗੇ ਨਿਰਾ ਪੁਰ ਅਸੀਂ ਬਾਣੀ 'ਤੇ ਹੀ ਛੱਡ ਦਈਏ, ਬਾਣੀ ਪੜ੍ਹਾਂਗੇ, ਕੰਮ ਆਪਣੇ ਆਪ ਹੋਈ ਜਾਣਗੇ, ਸਾਡੇ ਕਾਰਜ ਸ਼ੁੱਧ ਹੋ ਜਾਣਗੇ, ਇਹੋ ਜਿਹਾ ਕੁਝ ਵੀ ਨਹੀਂ ਹੈ। ਗੁਰੂਆਂ ਨੇ ਵੀ ਕਿਹਾ, ਭਾਈ ਕਿਰਤ ਕਰੋ, ਵੰਡ ਕੇ ਛਕੋ, ਆਪਦਾ ਨਾਮ ਜਪੋ। ਜਿਵੇਂ ਕਿ ਗੁਰੂਆਂ ਦੇ ਸਮੇਂ ਦੇ ਵਿੱਚ ਪਹਾੜਾਂ ਦੇ ਵਿੱਚ ਬੈਠੇ ਸਾਧੂ ਜਿਹੜੇ ਸੀਗੇ ਉਸ ਸਮੇਂ ਦੇ ਵੈਰਾਗੀ ਸਾਧੂ ਕਹਿ ਲਓ, ਉਹਨਾਂ ਨੂੰ ਗੁਰੂ ਨਾਨਕ ਨੇ ਕੰਦਲਾਂ ਤੋਂ, ਪਹਾੜਾਂ ਦੀਆਂ ਕੰਦਲਾਂ ਤੋਂ ਕੱਢ ਕੇ ਬਾਹਰ ਲਿਆਂਦਾ, ਭਾਈ ਤੁਸੀਂ ਆਪਣਾ ਗ੍ਰਹਿਸਥੀ ਜੀਵਨ ਜੀਵੋ, ਕੰਮ ਕਰੋ, ਕਿਰਤ ਕਰੋ, ਘਰੇ ਰਹੋ। ਤੁਸੀਂ ਲੋਕਾਂ ਦੇ ਘਰ ਮੰਗਣ ਜਾਂਦੇ ਆ, ਤੁਸੀਂ ਗ੍ਰਹਿਸਥੀਆਂ ਨੂੰ ਮਾੜਾ ਕਹਿੰਦੇ ਹੋ। ਇਸੇ ਤਰ੍ਹਾਂ ਹੀ ਅੱਜ ਹਾਲਾਤ ਜਿਉਂ ਦੇ ਤਿਉਂ ਹੀ ਬਣੇ ਪਏ ਹਨ। ਅੱਜ ਗ੍ਰਹਿਸਥੀ ਜੀਵਨ ਵਾਲੇ ਪਰਿਵਾਰ, ਅੱਜ ਸਾਨੂੰ ਪਤਾ ਹੀ ਹੈ, ਠਾਠਾਂ ਦੇ ਵਿੱਚ, ਸੰਪਰਦਾਵਾਂ ਦੇ ਵਿੱਚ, ਡੇਰਿਆਂ ਦੇ ਵਿੱਚ ਬਾਬਿਆਂ ਨੇ ਇੱਕ ਰੀਤ ਚਲਾਈ ਹੈ, ਵਿਹੰਗਮ ਬਣ ਜਾਂਦੇ ਹਨ, ਵਿਆਹ ਨਹੀਂ ਕਰਾਉਂਦੇ। ਜਿਵੇਂ ਅਸੀਂ ਦੇਖਦੇ ਹੀ ਹਾਂ ਡੇਰਿਆਂ ਦੇ ਵਿੱਚ ਅੱਜ ਕਿੰਨਾ ਸ਼ੋਸ਼ਣ ਹੋ ਰਿਹਾ ਬੱਚਿਆਂ ਦਾ, ਔਰਤਾਂ ਦਾ, ਹਰ ਥਾਂ 'ਤੇ ਬਦਫੈਲੀਆਂ ਹੋ ਰਹੀਆਂ ਹਨ। ਗੁਰੂ ਘਰਾਂ ਦੇ ਵਿੱਚ, ਡੇਰਿਆਂ ਦੇ ਵਿੱਚ ਬਾਣੀ ਦੀ ਵੀ ਬੇਅਦਬੀ ਹੋ ਰਹੀ ਹੈ। ਇਹ ਸਮਝੋਂ ਬਾਹਰ ਹੋ ਚੁੱਕਾ ਹੈ, ਸਭ ਕੁਝ ਸਮਝੋਂ ਬਾਹਰ ਹੋ ਚੁੱਕਾ ਹੈ। ਅਸੀਂ ਪੜ੍ਹਨ ਦੇ ਬਾਵਜੂਦ ਵੀ, ਅਸੀਂ ਸਾਰੇ ਪੜ੍ਹੇ ਲਿਖੇ ਹਾਂ, ਅਸੀਂ ਕਿਹੜੇ ਰਸਤੇ 'ਤੇ ਪੈ ਗਏ ਹਾਂ? ਅਸੀਂ ਡੇਰਿਆਂ ਵੱਲ ਨੂੰ ਆਉਂਦੇ ਹਾਂ, ਅਸੀਂ ਆਪਣੇ ਪਿੰਡਾਂ ਦੇ ਵਿੱਚੋਂ ਗੁਰਦੁਆਰੇ ਛੱਡ ਕੇ ਡੇਰਿਆਂ ਵੱਲ ਨੂੰ ਆਉਂਦੇ ਹਾਂ, ਇਤਿਹਾਸਕ ਗੁਰਦੁਆਰਿਆਂ ਵੱਲ ਨੂੰ ਜਾਂਦੇ ਹਾਂ, ਖਰਚੇ ਵਧਾਈ ਬੈਠੇ ਹਾਂ ਅਸੀਂ ਸਾਰੇ। ਇਹਨਾਂ ਤੋਂ ਸਾਰਿਆਂ ਨੂੰ ਗੁਰੇਜ਼ ਕਰਨਾ ਚਾਹੀਦਾ। ਸਿਰਫ ਸਤਿਸੰਗ ਦਾ ਮਤਲਬ ਸਿਰਫ ਇਹੀ ਹੈ, ਸੱਚ ਨਾਲ ਜੁੜਨਾ। ਸੱਚ ਪਰਮਾਤਮਾ ਹੀ ਸੱਚ ਹੈ, ਉਹਦੇ ਨਾਲ ਹੀ ਜੁੜਨਾ ਹੈਗਾ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਾਡਾ YouTube channel tringlepartyofpunjab ਅਤੇ Sohna Punjab Facebook page ਵੀ ਹੈ। ਤੁਸੀਂ ਇਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਸਾਡੀ ਅਗਲੀ ਵੀਡੀਓ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।